ਜ਼ਿਲ੍ਹਾ ਪ੍ਰੀਸ਼ਦ ਮੱਲੇਵਾਲ ਜ਼ੋਨ ਤੇ ਬਲਾਕ ਸੰਮਤੀ ਜ਼ੋਨ ਗੁਰਦਿੱਤਪੁਰਾ, ਇਹ ਦੋ ਟਿਕਟਾਂ ਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ ਇੱਕ ਪਿੰਡ ਦੇ ਵਿੱਚ ਦਿੱਤੀਆਂ ਗਈਆਂ ਸੀ। ਪਿੰਡ ਸੁੱਖੇਵਾਲ ਦੇ ਵਿੱਚ ਇੱਕੋ ਪਰਿਵਾਰ ਨੂੰ, ਸੱਸ ਨੂੰਹ, ਜਿਨ੍ਹਾਂ ਨੇ 24 ਘੰਟੇ ਦੇ ਵਿੱਚੋਂ 18-18 ਘੰਟੇ ਚੋਣ ਪ੍ਰਚਾਰ ਕੀਤਾ ਪਿੰਡਾਂ ਦੇ ਵਿੱਚ ਜਾ ਕੇ। ਬਲਾਕ ਸੰਮਤੀ ਦੇ 6 ਪਿੰਡਾਂ ਦੇ ਵਿੱਚ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਆ, 284 ਵੋਟਾਂ ਹੀ ਹਾਸਲ ਕਰ ਪਾਈ ਆ। ਕੀ ਕੀ ਲੋਕਾਂ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਸੀ ਜਦੋਂ ਚੋਣ ਪ੍ਰਚਾਰ ਹੁੰਦਾ ਸੀ? ਤੁਸੀਂ ਤਾਂ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਕਰਵਾਤੀ 6 ਪਿੰਡਾਂ 'ਚ।
ਹਾਂਜੀ, ਅਸੀਂ ਭਗਵੰਤ ਮਾਨ, ਸਾਡੇ ਮੁੱਖ ਮੰਤਰੀ ਜੀ ਦੀਆਂ ਨੀਤੀਆਂ ਔਰ ਸਾਡੇ MLA ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੇ ਜੋ
ਬਿਲਕੁਲ, ਪੜ੍ਹੇ ਲਿਖੇ ਵੀ ਬਹੁਤ ਨੇ। ਲੋਕਾਂ ਨੇ ਦੇਖਿਆ ਵੀ ਚੰਨਪ੍ਰੀਤ ਕੌਰ ਪੜ੍ਹੀ ਲਿਖੀ ਇਨਸਾਨ, ਇਸਤਰੀ ਇੱਕ।
ਹਾਂਜੀ, ਮੈਂ MTech ਕੀਤੀ ਹੋਈ ਹੈ ਔਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਇਹ ਚੀਜ਼ ਨੂੰ ਦੇਖ ਕੇ ਕਿ ਇਹ ਪੜ੍ਹੇ ਲਿਖੇ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਵੀ ਕੰਮ ਕੀਤਾ ਹੈ ਸਰ।
ਸਵੇਰੇ 4 ਵਜੇ ਮਾਤਾ ਬੈਲ ਵੱਜ ਜਾ ਕਰਨੀ ਗੇਟ ਦੀ ਹੁਣ।
ਵੱਜਦੀ ਹੈ।
ਇਹ ਨਹੀਂ ਹੈਗਾ ਵੀ ਹੁਣ ਪਹਿਲਾਂ ਵਾਂਗੂ ਸੌਂ ਜਾਓ ਜੀ, 8 ਵਜੇ ਉੱਠੋ।
ਸਰਪੰਚੀ ਕਰ ਲਈ, ਵੱਜਦੀ ਰਹੀ ਹੈ ਪਹਿਲਾਂ ਵੀ। ਸਰਪੰਚੀ ਕਰ ਲਈ ਪਹਿਲਾਂ ਨਾ।
ਪਹਿਲਾਂ ਤਾਂ ਪਿੰਡ ਦੀ ਬੈਲ ਵੱਜਦੀ, ਹੁਣ 50 ਪਿੰਡਾਂ ਦੇ ਲੋਕ ਬੈਲ ਮਾਰਨਗੇ ਆ ਕੇ।
ਬੈਲਾਂ ਵੱਜਣ ਲੱਗ ਗਈਆਂ ਜਦ, ਫਿਰ ਬਹੁਤੀਆਂ ਵੱਜਣ, ਥੋੜ੍ਹੀਆਂ ਵੱਜਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਹਾਂਜੀ, ਆਇਆਂ ਦਾ ਸਵਾਗਤ, ਜਿਹੜਾ ਕੋਈ ਆਊ ਜੀ ਆਇਆਂ ਨੂੰ, ਸਭ ਦੀ ਮੁਸ਼ਕਲ ਸੁਣਾਂਗੇ, ਹੱਲ ਵੀ ਕਰਾਂਗੇ, ਜਿੱਥੇ ਤੱਕ ਸਾਡਾ ਜ਼ੋਰ ਚੱਲੂ ਅਸੀਂ ਪੂਰਾ ਅਗਲੇ।
ਜ਼ਿਲ੍ਹਾ ਪ੍ਰੀਸ਼ਦ ਮੱਲੇਵਾਲ ਜ਼ੋਨ ਤੇ ਬਲਾਕ ਸੰਮਤੀ ਜ਼ੋਨ ਗੁਰਦਿੱਤਪੁਰਾ, ਇਹ ਦੋ ਟਿਕਟਾਂ ਤੀਆਂ ਜਿਹੜੀਆਂ ਆਮ ਆਦਮੀ ਪਾਰਟੀ ਵੱਲੋਂ ਇੱਕ ਪਿੰਡ ਦੇ ਵਿੱਚ ਦਿੱਤੀਆਂ ਗਈਆਂ ਸੀ। ਪਿੰਡ ਸੁੱਖੇਵਾਲ ਦੇ ਵਿੱਚ ਇੱਕੋ ਪਰਿਵਾਰ ਨੂੰ, ਸੱਸ ਨੂੰਹ, ਜਿਨ੍ਹਾਂ ਨੇ 24 ਘੰਟੇ ਦੇ ਵਿੱਚੋਂ 18-18 ਘੰਟੇ ਚੋਣ ਪ੍ਰਚਾਰ ਕੀਤਾ ਪਿੰਡਾਂ ਦੇ ਵਿੱਚ ਜਾ ਕੇ। ਬਲਾਕ ਸੰਮਤੀ ਦੇ 6 ਪਿੰਡਾਂ ਦੇ ਵਿੱਚ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਆ, 284 ਵੋਟਾਂ ਹੀ ਹਾਸਲ ਕਰ ਪਾਈ ਆ। ਕਿਉਂਕਿ ਮੁੱਖ ਮੰਤਰੀ ਤੱਕ ਵੀ ਇਹ ਗੱਲ ਗਈ ਆ। ਮੁੱਖ ਮੰਤਰੀ ਨੇ ਦੇਖਿਆ ਸੱਸ ਨੂੰਹ ਨੇ ਸੀਟਾਂ ਜਿੱਤੀਆਂ ਨੇ, ਇੱਕ ਪਾਸੇ ਕਾਂਗਰਸ ਨੂੰ ਬੁਰੀ ਤਰ੍ਹਾਂ ਹਰਾਇਆ ਮੱਲੇਵਾਲ ਜ਼ੋਨ ਤੋਂ ਜਸਵਿੰਦਰ ਕੌਰ, ਤੇ ਦੂਸਰੇ ਪਾਸੇ ਗੁਰਦਿੱਤਪੁਰਾ ਬਲਾਕ ਸੰਮਤੀ ਦੇ ਵਿੱਚ 250 ਤੋਂ ਉੱਪਰ ਦੀ ਲੀਡ ਕੀਤੀ ਹੈ ਚਰਨਪ੍ਰੀਤ ਕੌਰ ਨੇ। ਇਹਨਾਂ ਦੀ ਮਿਹਨਤ ਆ ਜਿਹੜੀ ਸਾਡੇ ਪਿੱਛੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਨਾਭਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਸ ਸੀਟ ਦੀ ਚਰਚਾ ਸੀ। ਸੱਸ ਨੂੰਹ ਦੀ ਅਸੀਂ ਸਟੋਰੀ ਵੀ ਲਗਾਈ ਸੀ ਪਿਛਲੇ ਦਿਨੀਂ। ਸੱਸ ਨੂੰਹ ਦੀ ਮਿਹਨਤ ਰੰਗ ਲੈ ਕੇ ਆਈ ਆ ਆਮ ਆਦਮੀ ਪਾਰਟੀ ਦੇ ਲਈ। ਆਮ ਆਦਮੀ ਪਾਰਟੀ ਦੇ ਕੀਤੇ ਕੰਮਾਂ ਨੂੰ ਲੋਕਾਂ ਨੇ ਵੋਟ ਪਾਈ ਆ, ਜਿੱਥੇ ਕਿ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਆ। ਗੱਲਬਾਤ ਸਭ ਤੋਂ ਪਹਿਲਾਂ ਕਰਾਂਗੇ ਅਸੀਂ ਚੰਨਪ੍ਰੀਤ ਕੌਰ, ਜੋ ਬਲਾਕ ਸੰਮਤੀ ਗੁਰਦਿੱਤਪੁਰਾ ਤੋਂ ਵੱਡੀ ਲੀਡ ਦੇ ਨਾਲ ਜਿਸਨੇ ਜਿੱਤ ਹਾਸਲ ਕੀਤੀ ਹੈ, ਆਪਣੇ ਵਿਰੋਧੀਆਂ ਨੂੰ ਮਾਤ ਪਾਈ ਹੈ। ਚੰਨਪ੍ਰੀਤ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਵੱਲੋਂ ਐਡਾ ਫਤਵਾ ਜਿਹੜਾ ਤੁਹਾਨੂੰ ਦਿੱਤਾ ਗਿਆ?
ਹਾਂਜੀ, ਮੈਂ ਸਾਧ ਸੰਗਤ ਦੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡਾ ਸਾਥ ਦੇ ਕੇ ਸਾਨੂੰ ਐਡੀ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰਵਾਈ ਹੈ।
ਕੀ ਕੀ ਲੋਕਾਂ ਦੇ ਵਿੱਚ ਤੁਸੀਂ ਲੈ ਕੇ ਜਾਂਦੇ ਸੀ ਜਦੋਂ ਚੋਣ ਪ੍ਰਚਾਰ ਹੁੰਦਾ ਸੀ? ਤੁਸੀਂ ਤਾਂ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਕਰਵਾਤੀ 6 ਪਿੰਡਾਂ 'ਚ।
ਹਾਂਜੀ, ਅਸੀਂ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਜੀ ਦੀਆਂ ਨੀਤੀਆਂ ਔਰ ਸਾਡੇ MLA ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦੇ ਜੋ ਕੀਤੇ ਹੋਏ ਕੰਮ ਕਾਰਜ ਨੇ, ਉਹਨਾਂ ਬਾਰੇ ਦੱਸ ਕੇ ਸਾਰੇ ਸੰਗਤ ਨੂੰ ਉਹ ਉਸ ਦੇ ਬੇਸ ਦੇ ਉੱਤੇ ਅਸੀਂ ਵੋਟ ਦੀ ਮੰਗ ਕਰਦੇ ਸੀ।
ਬਿਲਕੁਲ, ਪੜ੍ਹੇ ਲਿਖੇ ਵੀ ਬਹੁਤ ਨੇ। ਲੋਕਾਂ ਨੇ ਦੇਖਿਆ ਵੀ ਚੰਨਪ੍ਰੀਤ ਕੌਰ ਪੜ੍ਹੀ ਲਿਖੀ ਇਨਸਾਨ ਇਸਤਰੀ ਇੱਕ।
ਹਾਂਜੀ, ਮੈਂ MTech ਕੀਤੀ ਹੋਈ ਹੈ ਔਰ ਮੈਨੂੰ ਲੱਗਦਾ ਹੈ ਕਿ ਲੋਕਾਂ ਨੇ ਇਹ ਚੀਜ਼ ਨੂੰ ਦੇਖ ਕੇ ਕਿ ਇਹ ਪੜ੍ਹੇ ਲਿਖੇ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਵੀ ਕੰਮ ਕੀਤਾ ਹੈ ਸਰਪੰਚੀ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਉਹ ਦੇਖ ਕੇ ਲੋਕਾਂ ਨੇ ਸਾਨੂੰ ਵੋਟ ਪਾਈ ਹੈ।
ਬਿਲਕੁਲ, ਚੰਨਪ੍ਰੀਤ ਇੱਕ ਪਾਸੇ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਵੀ ਉੱਪਰ ਲਿਜਾਣਾ ਚਾਹੁੰਦੀ ਸੀ, ਪਰ ਰਾਜਨੀਤੀ ਦੇ ਵਿੱਚ ਕਿਸ ਤਰ੍ਹਾਂ ਪਸੰਦ ਕੀਤਾ ਚੰਨਪ੍ਰੀਤ ਨੇ?
ਹਾਂਜੀ, ਮੈਂ ਸੰਗਤ ਦੀ ਸੇਵਾ ਕਰਨਾ ਚਾਹੁੰਦੀ ਸੀ, ਤਾਂ ਕਰਕੇ ਅਸੀਂ ਰਾਜਨੀਤੀ ਦਾ ਜਿਹੜਾ ਰਾਹ ਹੈ ਇਹ ਚੁਣਿਆ।
ਕਿਸ ਤਰ੍ਹਾਂ ਦੀ ਲੱਗ ਰਹੀ ਹੈ ਰਾਜਨੀਤੀ ਹੈ ਤੁਹਾਨੂੰ? ਅੱਜ ਕੱਲ੍ਹ ਦੀ ਰਾਜਨੀਤੀ ਦੇ ਵਿੱਚ ਬਹੁਤ ਅੰਤਰ ਨੇ।
ਹਾਂਜੀ, ਅੰਤਰ ਤਾਂ ਹੈ, ਪਰ ਐਵੇਂ ਹੈ ਕਿ ਅਸੀਂ ਅਗਰ ਸਹੀ ਤਰੀਕੇ ਦੇ ਨਾਲ ਕੰਮ ਕਰਾਂਗੇ, ਪਾਰਦਰਸ਼ੀ ਤਰੀਕੇ ਨਾਲ ਕੰਮ ਕਰਾਂਗੇ, ਤਾਂ ਓਬਵੀਅਸ ਹੈ ਕਿ ਅੱਗੇ ਜਾ ਕੇ ਜੋ ਹੈ ਸੁਧਾਰ ਹੋਏਗਾ ਔਰ ਪਿੰਡਾਂ ਦੇ ਵਿੱਚ ਕੰਮ ਕਾਰਜ ਜਿਹੜੇ ਨੇ ਉਹ ਸਹੀ ਤਰੀਕੇ ਨਾਲ ਕਰਾਂਗੇ ਤਾਂ ਓਬਵੀਅਸ ਹੈ ਕਿ ਅੱਗੇ ਸਹੀ ਹੋਏਗਾ ਸਾਰਾ ਕੁਛ।
ਬਿਲਕੁਲ, ਚੰਨਪ੍ਰੀਤ ਜੀ, ਅੱਜ ਕੱਲ੍ਹ ਦੇ ਲੋਕ ਬਹੁਤ ਕੁਛ ਕਹਿੰਦੇ ਨੇ ਜਦੋਂ ਪਿੰਡਾਂ ਦੇ ਵਿੱਚ ਵੋਟ ਹਾਸਲ ਕਰਦੇ ਆ, ਬਹੁਤ ਕੁਛ ਮੰਗਦੇ ਨੇ। ਤੁਸੀਂ ਕਿਸ ਤਰ੍ਹਾਂ ਕੀਤੀ ਚੋਣ ਕੰਪੇਨ? ਨਸ਼ਾ ਮੁਕਤ, ਨਸ਼ਾ ਤਾਂ ਨਹੀਂ ਵੰਡਿਆ, ਪੈਸਾ ਤਾਂ ਨਹੀਂ ਵੰਡਿਆ ਤੁਸੀਂ?
ਨਹੀਂ ਜੀ, ਅਸੀਂ ਕਿਸੇ ਤਰੀਕੇ ਦਾ ਕੋਈ ਪੈਸਾ ਨਹੀਂ, ਕੋਈ ਨਸ਼ਾ ਨਹੀਂ, ਕੁਛ ਨਹੀਂ ਵੰਡਿਆ। ਅਸੀਂ ਤਾਂ ਸਿਰਫ ਜੋ ਆਪਣੇ ਕੰਮ ਕਾਰਜ ਕੀਤੇ ਹੋਏ ਨੇ ਉਹਨਾਂ ਬਾਰੇ ਹੀ ਪ੍ਰਚਾਰ ਕੀਤਾ ਹੈ।
ਬਿਲਕੁਲ, ਹੁਣ ਪਹਿਲ ਦੇ ਆਧਾਰ 'ਤੇ 6 ਪਿੰਡ ਨੇ ਤੁਹਾਡੇ, 6 ਪਿੰਡਾਂ ਤੁਹਾਨੂੰ 250 ਤੋਂ ਉੱਪਰ ਦੀ ਲੀਡ ਦਵਾਈ ਆ। ਕੀ ਕੀ ਕੰਮ ਹੋਣ ਵਾਲੇ ਤੇ ਜਿਹੜੇ ਤੁਹਾਨੂੰ ਚੋਣ ਪ੍ਰਚਾਰ ਦੇ ਜ਼ਰੀਏ ਲੋਕ ਦੱਸਦੇ ਨੇ ਸਾਡੇ ਆਹ ਕੰਮ ਪਹਿਲ ਦੇ ਆਧਾਰ 'ਤੇ ਕਰਿਓ ਜੀ ਤੁਸੀਂ ਜੇ ਜਿੱਤਦੇ ਹੋ?
ਹਾਂਜੀ, ਜਿਵੇਂ ਹੁਣ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਵੀ ਕਿਤੇ ਗਲੀਆਂ ਨਾਲੀਆਂ ਦਾ ਕੰਮ ਹੋਣ ਵਾਲਾ ਹੈ ਔਰ ਦੂਸਰੇ ਨੰਬਰ 'ਤੇ ਮੈਂ ਜਿਹੜੇ ਵੀ ਆਪਣੇ ਸੈਲਫ ਹੈਲਪ ਗਰੁੱਪ ਨੇ ਉਹਨਾਂ ਦੇ ਬਾਰੇ ਅਵੇਅਰਨੈਸ ਦਿੱਤੀ ਹੈ, ਤਾਂ ਲੋਕ ਉਸ ਦੇ ਵਿੱਚ ਵੀ ਇੰਟਰਸਟਿਡ ਨੇ ਅਤੇ ਅੱਗੇ ਜਾ ਕੇ ਜਿਵੇਂ ਵੀ ਸਾਨੂੰ ਗ੍ਰਾਂਟਾਂ ਆਉਂਦੀਆਂ ਨੇ, ਅੱਗੇ ਅਸੀਂ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਨਾਲ ਕੋਆਰਡੀਨੇਟ ਕਰਕੇ ਉਹਨਾਂ ਨੂੰ ਗ੍ਰਾਂਟਾਂ ਪ੍ਰੋਵਾਈਡ ਕਰਕੇ ਜਿਹੜੇ ਕੰਮ ਨੇ ਉਹ ਸਟਾਰਟ ਕਰਵਾਵਾਂਗੇ।
ਬਿਲਕੁਲ, ਸਰਕਾਰ ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਵੀ ਦੇ ਸਕਦੀ ਆ, ਕਿਉਂਕਿ ਬਲਾਕ ਸੰਮਤੀ ਦੀ ਕੁਰਸੀ ਵੀ ਤੁਹਾਨੂੰ ਸੰਭਾਲ ਸਕਦੀ, ਜਿਸ ਤਰ੍ਹਾਂ ਦਾ ਤੁਹਾਡੇ ਵਿੱਚ ਗੁਣ, ਪੜ੍ਹੇ ਲਿਖੇ ਇਨਸਾਨ ਹੋ ਤੁਸੀਂ।
ਹਾਂਜੀ ਸਰ, ਮੈਂ ਜਿਵੇਂ ਦੱਸਿਆ ਕਿ ਮੈਂ ਐਮਟੈਕ ਕੀਤੀ ਹੋਈ ਹੈ ਔਰ ਮੈਨੂੰ ਆਪਣੇ ਆਪ 'ਤੇ ਵਿਸ਼ਵਾਸ ਹੈ ਕਿ ਜੇ ਸਰਕਾਰ ਮੈਨੂੰ ਇਹ ਮੌਕਾ ਦਿੰਦੀ ਹੈ ਤਾਂ ਮੈਂ ਦਫ਼ਤਰ ਦੇ ਵਿੱਚ ਜਾ ਕੇ ਆਪਣਾ ਜਿਹੜਾ ਵੀ ਕੰਮ ਕਾਰਜ ਹੈ ਉਹ ਚੰਗੇ ਤਰੀਕੇ ਨਾਲ ਨਿਭਾਊਂਗੀ।
ਬਿਲਕੁਲ, ਗੱਲਾਂ ਕੀਤੀਆਂ ਨੇ ਨਸ਼ਾ ਮੁਕਤ, ਨਸ਼ਾ ਮੁਕਤ ਬਲਾਕ ਸੰਮਤੀ ਦੀ ਚੋਣ ਲੜੀ ਆ। ਪੜ੍ਹੀ ਲਿਖੀ ਇੱਕ ਔਰਤ ਆ, ਲੋਕਾਂ ਦੇ ਦਿਲਾਂ 'ਤੇ ਰਾਜ ਕਰਨ ਵਾਲੀ ਔਰਤ ਆ। ਰਾਜਨੀਤੀ 'ਚ ਕਹਿੰਦੀ ਇਸ ਕਰਕੇ ਆਈਆਂ, ਲੋਕਾਂ ਦੀ ਸੇਵਾ ਦੇ ਲਈ ਆਈਆਂ, ਕਿਉਂਕਿ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੇ ਨੇ, ਜਸਵਿੰਦਰ ਕੌਰ ਦੇ ਨਾਲ ਵੀ ਗੱਲਬਾਤ ਕਰ ਲੈ, 44 ਪਿੰਡਾਂ ਦੇ ਵਿੱਚ ਉਹਨਾਂ ਦਾ ਚੋਣ ਪ੍ਰਚਾਰ ਰੰਗ ਲੈ ਕੇ ਆਇਆ। ਜਸਵਿੰਦਰ ਕੌਰ ਜੀ, ਤੁਹਾਨੂੰ ਪਹਿਲਾਂ ਸਭ ਤੋਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ, ਚਿਹਰੇ ਤੇ ਨੂਰ ਆ, ਐਡਾ ਫਤਵਾ ਲੋਕਾਂ ਦਾ, 44 ਪਿੰਡਾਂ ਦੀ ਦਿਨ ਰਾਤ ਦੇ ਵਿੱਚ ਜਿਹੜੀ ਤੁਸੀਂ ਮਿਹਨਤ ਕੀਤੀ ਆ, ਰੰਗ ਲੈ ਕੇ ਆਈ ਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜਨਤਾ ਦਾ, ਪਿੰਡਾਂ ਦਾ, ਜਿੱਥੇ ਜਿੱਥੇ ਮੈਂ ਗਈ ਮੇਰਾ ਬਹੁਤ ਭਰਵਾਂ ਸਵਾਗਤ ਹੋਇਆ, ਵਧੀਆ ਲੋਕਾਂ ਨੇ ਰਿਸਪਾਂਸ ਦਿੱਤਾ, ਵਧੀਆ ਵੋਟਾਂ ਨਾਲ ਜਿਤਾਇਆ। ਮਾਣ ਹੈ ਮੈਨੂੰ ਮੇਰੇ ਏਰੀਏ 'ਤੇ। ਮੈਂ ਸਾਰੇ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੂੰਗੀ, ਪਤਾ ਲੱਗੂਗਾ ਵੀ ਕਿੱਥੇ ਕਿਹੜੀ ਮੁਸ਼ਕਲ ਹੈ ਤਾਂ ਉਹ ਸਰਕਾਰ ਤੱਕ ਪਹੁੰਚਾਵਾਂਗੇ। ਸਰਕਾਰ ਤੋਂ ਮੰਗ ਰੱਖਾਂਗੇ ਜਿੱਥੇ ਜਿੱਥੇ ਜਿਹੜੀ ਦਿੱਕਤ ਹੋਊਗੀ।
ਕੋਈ ਤੁਹਾਨੂੰ ਮੁਸ਼ਕਲਾਂ ਲੋਕਾਂ ਨੇ ਦੱਸੀਆਂ ਚੋਣਾਂ ਦੌਰਾਨ, ਜਦੋਂ ਤੁਸੀਂ ਚੋਣ ਪ੍ਰਚਾਰ ਕਰ ਰਹੇ ਸੀ, ਵੀ ਸਾਡੀਆਂ ਆਹ ਮੁਸ਼ਕਲਾਂ ਨੇ, ਇਹਨਾਂ ਦਾ ਪਹਿਲ ਦੇ ਆਧਾਰ 'ਤੇ ਹੱਲ ਕਰਿਓ?
ਹਾਂਜੀ, ਉਹ ਤਾਂ ਹਰ ਇੱਕ ਬੰਦਾ ਦੱਸਦਾ ਹੀ ਹੈ ਜਿਹੜੀ ਮੁਸ਼ਕਲ ਆਉਂਦੀ ਹੈ ਉਹੀ। ਬਸ ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਗਲੀਆਂ ਨਾਲੀਆਂ ਦਾ ਹੀ ਜ਼ਿਆਦਾ, ਬੀਬੀਆਂ ਤਾਂ ਉਹੀ ਕਰਦੀਆਂ ਨੇ। ਦੇਖਿਆ ਮੈਂ ਆਪ ਖੁਦ ਵੀ ਜਾ ਕੇ ਪਿੰਡਾਂ ਦੇ ਵਿੱਚ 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 ਬਹੁਤ ਖਰਾਬ ਨੇ ਗਲੀਆਂ ਨਾਲੀਆਂ ਦੇ ਹਾਲਾਤ।
ਇਹ ਗਲੀਆਂ ਨਾਲੀਆਂ 'ਚ ਕਦੋਂ ਨਿਕਲਾਂਗੇ ਆਪਾਂ ਲੋਕ? 70 ਸਾਲ ਹੋ ਚੁੱਕੇ ਨੇ ਗਲੀਆਂ।
ਪਿੰਡਾਂ ਦੇ ਸਰਪੰਚਾਂ ਨੇ, ਕਈ ਸਰਪੰਚਾਂ ਨੇ ਤਾਂ ਬਿਲਕੁਲ ਵੀ ਪਿੰਡਾਂ ਦੇ ਵਿੱਚ ਕੰਮ ਕਰਵਾਇਆ ਹੋਇਆ ਹੀ ਨਹੀਂ ਹੈਗਾ। ਮੈਂ ਖੁਦ ਪਿੰਡਾਂ ਦੇ ਵਿੱਚ ਫਿਰੀ ਹਾਂ ਨਾ, ਦੇਖਿਆ ਜਾ ਕੇ ਵੀ ਕਿੱਥੇ ਕਿੱਥੇ ਕੀ ਕੀ ਹੋਣ ਵਾਲਾ।
ਕੀ ਕੀ ਹੋਣ ਵਾਲਾ।
ਹਾਂਜੀ।
ਹੁਣ ਤੁਸੀਂ ਉਹਦੀ ਰਿਪੋਰਟ, ਉਹ ਕੰਮਾਂ ਦੀ ਰਿਪੋਰਟ ਸਰਕਾਰ ਨੂੰ ਭੇਜੋਗੇ?
ਹਾਂਜੀ, ਸਰਕਾਰ ਤੱਕ ਪਹੁੰਚਾਵਾਂਗੇ, ਜਿੱਥੇ ਜਿੱਥੇ ਜਿਹੜੀ ਕਮੀ ਹੈ ਉਹ ਸਰਕਾਰ ਤੱਕ ਪਹੁੰਚਾਵਾਂਗੇ।
ਉਸ ਨੂੰ ਪਹਿਲੇ ਆਧਾਰ ਤੇ ਹੱਲ ਛੇ ਪਿੰਡਾਂ 'ਚ ਤਾਂ ਇਕੱਠਿਆਂ ਨੇ ਚੋਣ ਪ੍ਰਚਾਰ ਕੀਤਾ।
ਪਹਿਲ ਦੇ ਆਧਾਰ 'ਤੇ ਉਹੀ ਕੰਮ ਕਰਨਾ। ਹਾਂਜੀ, ਇਹ ਛੇ ਪਿੰਡਾਂ ਨੂੰ ਇਹ ਸੰਭਾਲੂ, ਬਾਕੀ ਦੇ ਮੈਂ
ਤੇ ਬਾਕੀ ਜਿਹੜੇ ਜਿਹੜੇ 36 ਪਿੰਡ ਤੁਸੀਂ ਸੰਭਾਲੇ?
36 ਮੈਂ ਸੰਭਾਲੂੰਗੀ, ਛੇ ਪਿੰਡ ਇਹ ਸੰਭਾਲੂਗੀ। ਇਸੇ ਕੰਮ ਤੇ ਹੁਣ ਅਸੀਂ। ਹਾਂਜੀ, ਹੁਣ 5 ਸਾਲ ਇਹੀ ਕੰਮ ਕਰਨੇ ਨੇ, ਜਨਤਾ ਦੀ ਸੇਵਾ ਕਰਨੀ ਹੈ, ਜਿੰਨੀ ਸਾਤੋਂ ਹੋ ਸਕੂਗੀ ਵੱਧ ਤੋਂ ਵੱਧ ਕਰਾਂਗੇ।
50 ਪਿੰਡ ਟੋਟਲ ਹੋ ਗਏ, ਹੁਣ ਤਾਂ ਐਂ ਲੱਗਦਾ ਕੁੱਕ ਵੀ ਰੱਖਣਾ ਪਊਗਾ ਜਾਂ ਕੋਈ ਘਰ ਦੇ ਵਿੱਚ ਚਾਹ ਪਾਣੀ ਬਣਾਉਣ
ਚੱਲੀ ਜਾਊਗਾ ਸਭ ਕੁਛ, ਮੇਰਾ ਪਰਿਵਾਰ ਹੈ ਮੇਰੇ ਨਾਲ। ਕਹਿੰਦੇ ਮੇਰਾ ਪਰਿਵਾਰ ਹੈ ਨਾਲ, ਸਭ ਚੱਲੀ ਜਾਊ, ਕੁੱਕ ਦੀ ਕੋਈ
4 ਵਜੇ ਮਾਤਾ ਬੈਲ ਵੱਜ ਜਾ ਕਰਨੀ ਗੇਟ ਦੀ ਹੁਣ।
ਵੱਜਦੀ ਹੈ।
ਇਹ ਨਹੀਂ ਹੈਗਾ ਵੀ ਹੁਣ ਪਹਿਲਾਂ ਵਾਂਗੂ ਸੌਂ ਜਾਓ ਜੀ, 8 ਵਜੇ ਉੱਠੋ।
ਸਰਪੰਚੀ ਕਰ ਲਈ, ਵੱਜਦੀ ਰਹੀ ਹੈ ਪਹਿਲਾਂ ਵੀ, ਸਰਪੰਚੀ ਕਰ ਲਈ ਪਹਿਲਾਂ ਨਾ।
ਪਹਿਲਾਂ ਤਾਂ ਪਿੰਡ ਦੀ ਬੈਲ ਵੱਜਦੀ, ਹੁਣ 50 ਪਿੰਡਾਂ ਦੇ ਲੋਕ ਬੈਲ ਮਾਰਨਗੇ ਆ ਕੇ।
ਬੈਲਾਂ ਵੱਜਣ ਲੱਗ ਗਈਆਂ ਜਦ, ਫਿਰ ਬਹੁਤੀਆਂ ਵੱਜਣ, ਥੋੜ੍ਹੀਆਂ ਵੱਜਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਹਾਂਜੀ, ਆਇਆਂ ਦਾ ਸਵਾਗਤ, ਜਿਹੜਾ ਕੋਈ ਆਊ ਜੀ ਆਇਆਂ ਨੂੰ, ਸਭ ਦੀ ਮੁਸ਼ਕਲ ਸੁਣਾਂਗੇ, ਹੱਲ ਵੀ ਕਰਾਂਗੇ। ਜਿੱਥੇ ਤੱਕ ਸਾਡਾ ਜ਼ੋਰ ਚੱਲੂ, ਅਸੀਂ ਪੂਰਾ ਅਗਲੇ ਦਾ ਹੱਲ ਕਰਾ ਕੇ ਦੇਵਾਂਗੇ।
ਬਿਲਕੁਲ, ਪਹਿਲਾਂ ਤਾਂ ਕਹਿੰਦੇ ਪਿੰਡ ਦੀ ਸਰਪੰਚੀ ਦੇ ਵਿੱਚ ਪਿੰਡ ਦੇ ਲੋਕ ਬੈਲਾਂ ਵਜਾਉਂਦੇ, ਹੁਣ 50 ਪਿੰਡਾਂ ਦੇ ਲੋਕ ਬੈਲਾਂ ਵਜਾਉਣਗੇ ਕੰਮਾਂ ਦੇ ਲਈ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ। ਕਿਉਂ ਜਦੋਂ ਇਨਸਾਨ ਕੋਈ ਵੋਟ ਦਿੰਦਾ ਤਾਂ ਉਹ ਵੋਟ ਦਾ ਅਧਿਕਾਰ, ਆਪਣਾ ਹੱਕ ਜ਼ਰੂਰ ਮੰਗਦਾ। ਜੋ ਡਿਮਾਂਡ ਅਸੀਂ ਆਹ ਕੰਮ ਦੀ ਸਾਡੇ ਪਿੰਡ ਦੇ ਵਿੱਚ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ। ਜਸਵਿੰਦਰ ਕੌਰ ਨੇ ਗੱਲ ਵਧੀਆ ਕੀਤੀ ਆ, ਚਾਹੇ ਬੈਲਾਂ ਸਾਰਾ ਪਿੰਡ ਵਜਾਉਣ, ਅਸੀਂ ਪਹਿਲਾਂ ਵੀ ਉੱਠਦੇ ਹਾਂ ਲੋਕਾਂ ਦੇ ਕੰਮਾਂ ਲਈ, ਸੇਵਾ ਦੇ ਵਿੱਚ ਅਸੀਂ ਦਿਨ ਰਾਤ ਹਾਜ਼ਰ ਹਾਂ ਕਿ ਉਹਨਾਂ ਦੇ ਸੁਪੁੱਤਰ ਵੀ ਖੜ੍ਹੇ ਨੇ ਤਰਵਿੰਦਰ ਸਿੰਘ, ਉਹਨਾਂ ਦੀ ਬਹੁਤ ਵੱਡੀ ਮਿਹਨਤ ਆ, ਉਹਨਾਂ ਦੀ ਬਹੁਤ ਵੱਡੀ ਮਿਹਨਤ ਆ। ਪੁੱਤ ਮਾਤਾ ਦੇ ਨਾਲ, ਪਤਨੀ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਦਿਨ ਰਾਤ ਜੁਟਿਆ ਰਿਹਾ, ਬਹੁਤ ਵੱਡੀ ਗੱਲ ਹੁੰਦੀ ਹੈ। ਚੋਣ ਜਿੱਤਣੀ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ। ਕਿਹਾ ਜਾਂਦਾ ਵੀ ਚੋਣ ਜਿੱਤਣੀ ਤਾਂ ਬਹੁਤ ਆਸਾਨ ਦੀ ਗੱਲ ਹੈ, ਮਿਹਨਤ ਕਰਨੀ, ਕਿਸੇ ਤੋਂ ਚੀਜ਼ ਮੰਗਣੀ ਬਹੁਤ ਵੱਡੀ ਗੱਲ ਹੁੰਦੀ ਆ। ਤਰਵਿੰਦਰ ਜੀ, ਤੁਸੀਂ ਵੀ ਮਿਹਨਤ ਬਹੁਤ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ ਦਿਨ ਰਾਤ ਦੀ ਮਿਹਨਤ ਰੰਗ ਲੈ ਕੇ, ਪਰ ਕੋਈ ਕਹਿੰਦਾ ਨਹੀਂ ਸੀ ਵੀ ਦੋ ਸੀਟਾਂ ਤੁਸੀਂ ਜਿੱਤ ਪਾਉਂਗੇ, ਲੱਗਦਾ ਸੀ ਤੁਹਾਨੂੰ ਇਹ ਗੱਲ?
ਨਹੀਂ, ਬਿਲਕੁਲ ਜੀ, ਬਾਹਰ ਖੜ੍ਹ ਕੇ ਲੋਕਾਂ ਨੂੰ ਮਤਲਬ ਟਿੱਪਣੀ ਕਰਨਾ ਬੜਾ ਆਸਾਨ ਹੁੰਦਾ। ਜਦੋਂ ਖੁਦ ਚੋਣ ਮੈਦਾਨ ਦੇ ਵਿੱਚ ਉਤਰਦੇ ਹਾਂ, ਫਿਰ ਪਤਾ ਲੱਗਦਾ ਵੀ ਕਿੰਨੀ ਮਿਹਨਤ ਲੱਗਦੀ ਹੈ ਔਰ ਕਿੰਨੀ ਨਿਮਰਤਾ ਚਾਹੀਦੀ ਹੈ ਔਰ ਕਿੰਨਾ ਲਗਾਤਾਰਤਾ ਚਾਹੀਦੀ ਹੈ ਇਸ ਚੀਜ਼ ਲਈ। ਬਹੁਤ ਹੀ ਲਿਆਕਤ ਦੇ ਨਾਲ ਲੋਕਾਂ ਦੇ ਸਾਹਮਣੇ ਜਾਣਾ ਪੈਂਦਾ। ਬਾਹਰ ਖੜ੍ਹੇ ਇਨਸਾਨ ਨੂੰ ਇਹ ਲੱਗਦਾ ਹੁੰਦਾ ਵੀ ਹਾਂਜੀ, ਇਹ 40 44 ਪਿੰਡ ਨੇ, 50 ਪਿੰਡ ਨੇ, ਕਵਰ ਨਹੀਂ ਹੋਣੇ, ਜਿੱਤਿਆ ਨਹੀਂ ਜਾਣਾ, ਜਾਂ ਦੂਸਰੇ ਪਾਸੇ ਤਕੜੇ ਪਰਿਵਾਰ ਸੀਗੇ ਜੋ ਚੋਣ ਲੜ ਰਹੇ ਸੀਗੇ, ਉਹ ਆਪਦਾ ਰਸੂਖ, ਆਪਦੀ ਤਾਕਤ, ਆਪਦਾ ਪੈਸਾ ਵਰਤ ਰਹੇ ਸੀਗੇ। ਅਸੀਂ ਆਪਣੀ ਨਿਮਰਤਾ ਦੇ ਨਾਲ ਲੋਕਾਂ ਦੇ ਵਿੱਚ ਜਾ ਰਹੇ ਸੀਗੇ। ਮੈਨੂੰ ਯਕੀਨ ਇਸ ਕਰਕੇ ਸੀਗਾ ਕਿਉਂਕਿ ਅਸੀਂ ਨੇ ਕੋਈ ਵੀ ਪੱਖ ਔਰ ਕੋਈ ਵੀ ਪਿੰਡ ਇਸ ਤਰ੍ਹਾਂ ਨਹੀਂ ਛੱਡਿਆ ਜਿੱਥੇ ਤੱਕ ਅਸੀਂ ਪਹੁੰਚ ਨਾ ਕੀਤੀ ਹੋਵੇ। ਅਸੀਂ ਹਰੇਕ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਤੱਕ ਅਸੀਂ ਨਹੀਂ ਪਹੁੰਚ ਸਕੇ, ਉੱਥੇ ਸਾਡੇ ਪਰਿਵਾਰ ਨੇ, ਸਾਡੇ ਪਿੰਡ ਦੇ ਬਾਕੀ ਜੋ ਸਾਡੀ ਚੋਣ ਪ੍ਰਚਾਰ ਕਰ ਰਹੇ ਸੀਗੇ, ਉਹਨਾਂ ਨੇ ਪਹੁੰਚ ਕੀਤੀ ਹੈ। ਲੋਕਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਨੇ, ਲੋਕਾਂ ਨਾਲ ਵਾਅਦੇ ਵੀ ਕੀਤੇ ਨੇ ਔਰ ਲੋਕਾਂ ਨੂੰ ਸਰਕਾਰ ਦੀਆਂ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਵੀ ਜਾਣੂ ਕਰਵਾਇਆ ਔਰ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਮੁੱਢਲੇ ਢਾਂਚੇ ਤੋਂ ਇਲਾਵਾ ਜੋ ਸ਼ਹਿਰ ਦੇ ਵਿੱਚ ਸਹੂਲਤਾਂ, ਸਿਹਤ, ਸਿੱਖਿਆ ਦਾ ਜਿਸ ਲੈਵਲ ਹੈ, ਉਹ ਲੈਵਲ ਅਸੀਂ ਪਿੰਡਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਲਾਕ ਸੰਮਤੀ ਦੇ ਅਧੀਨ ਜਿੰਨੇ ਵੀ ਪੇਂਡੂ ਡਿਸਪੈਂਸਰੀਆਂ ਨੇ, ਅਤੇ ਚਾਹੇ ਉਹ ਪਸ਼ੂਆਂ ਦੀਆਂ ਹੋਣ, ਚਾਹੇ ਉਹ ਇਨਸਾਨਾਂ ਦੀਆਂ ਹੋਣ, ਉਹ ਸਾਰੀਆਂ ਬਲਾਕ ਸੰਮਤੀ ਦੇ ਅਧੀਨ ਆਉਂਦੀਆਂ ਨੇ। ਔਰ ਇਸੇ ਤਰ੍ਹਾਂ ਸਿੱਖਿਆ ਖੇਤਰ ਦਾ ਵੀ ਕਾਫੀ ਵੱਡਾ ਹਿੱਸਾ ਉਹ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਅਧੀਨ ਆਉਂਦਾ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਮੁੱਢਲੇ ਢਾਂਚੇ ਗਲੀਆਂ ਨਾਲੀਆਂ ਤੋਂ ਇਲਾਵਾ ਅਸੀਂ ਸਿਹਤ ਔਰ ਸਿੱਖਿਆ ਔਰ ਨਾਲ ਨਾਲ ਹੋਰ ਵੀ ਜੋ ਮਾਡਰਨਾਈਜੇਸ਼ਨ ਪਿੰਡਾਂ ਨੂੰ ਜ਼ਰੂਰਤ ਹੈ, ਅਸੀਂ ਉਹ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਇਸ ਤਰ੍ਹਾਂ ਦੇ ਮਤਲਬ ਵੱਖਰੇ ਵਿਚਾਰ ਲੈ ਕੇ ਜਦੋਂ ਅਸੀਂ ਲੋਕਾਂ 'ਚ ਗਏ ਸੀ ਤਾਂ ਲੋਕਾਂ ਨੇ ਸਾਨੂੰ ਬਹੁਤ ਸਾਰਾ ਪਿਆਰ ਔਰ ਬਹੁਤ ਇੱਜ਼ਤ ਦਿੱਤੀ ਹੈ ਅਤੇ ਬਹੁਤ ਵੋਟਾਂ ਪਾਈਆਂ ਨੇ।
ਹਾਂ ਬਿਲਕੁਲ, ਧਰਮਿੰਦਰ ਦੇ ਨਾਲ ਵੀ ਗੱਲਬਾਤ ਕੀਤੀ ਆ, ਮਾਤਾ ਜੀ ਦੇ ਨਾਲ ਵੀ ਗੱਲ ਕੀਤੀ ਆ, ਮਾਤਾ ਜੀ ਦੀ ਨੂੰਹ ਦੇ ਨਾਲ ਵੀ ਗੱਲਬਾਤ ਕੀਤੀ ਆ। ਵੱਡੀ ਗੱਲ ਆ, ਜਿਸ ਤਰ੍ਹਾਂ ਕਿ ਕਈ ਦਹਾਕਿਆਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਪੰਜਾਬ ਦੇ ਵਿੱਚ, ਚਾਹੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣ, ਚਾਹੇ ਬਲਾਕ ਸੰਮਤੀ ਚੋਣਾਂ ਹੋਣ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਪਰ ਇੱਕ ਘਰ ਦੇ ਵਿੱਚ ਦੋ ਟਿਕਟਾਂ ਨਹੀਂ ਅਸੀਂ ਅੱਜ ਤੱਕ ਕਦੇ ਦੇਖੀਆਂ।
ਦੋ ਟਿਕਟਾਂ ਪਾਰਟੀ ਵੱਲੋਂ ਦਿੱਤੀਆਂ ਹੋਣ, ਦੋਨੋਂ ਟਿਕਟਾਂ ਤੇ ਉਮੀਦਵਾਰਾਂ ਨੇ ਜਿੱਤ ਹਾਸਲ ਕਰਕੇ ਸਰਕਾਰ ਦੀ ਝੋਲੀ ਦੇ ਵਿੱਚ ਪਾਈਆਂ ਹੋਣ, ਬਹੁਤ ਵੱਡੀ ਗੱਲ ਆ। ਬਿਨਾਂ ਪੈਸੇ, ਬਿਨਾਂ ਨਸ਼ਾ ਵੰਡੇ ਚੋਣ ਜਿੱਤਣੀ, ਪਰ ਲੋਕਾਂ ਦੀਆਂ ਗੱਲਾਂ ਤੇ ਖਰਾ ਉਤਰਨਾ ਉਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।